ਫਾਜ਼ਿਲਕਾ ਵਿੱਚ ਜ਼ਮੀਨੀ ਵਿਵਾਦ ਦੇ ਚੱਲਦਿਆਂ ਦੋ ਧਿਰਾਂ ਵਿਚਕਾਰ ਝੜਪ ਹੋਈ ਹੈ, ਜਿਸ ਦਾ ਇਹ ਵੀਡੀਓ ਸਾਹਮਣੇ ਆਇਆ ਹੈ। ਮਾਮਲਾ ਪਿੰਡ ਢਾਣੀ ਨੂਰ ਸਮੰਦ ਹੈ। ਇਸ ਝਗੜੇ ਵਿੱਚ ਦੋ ਮਹਿਲਾਵਾਂ ਸਮੇਤ ਤਿੰਨ ਜ਼ਖਮੀ ਹੋਏ ਨੇ, ਜੋ ਕਿ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਨੇ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਅਸੀਂ ਆਪਦੇ ਖੇਤ 'ਚ ਬੈਠੇ ਸੀ ਜੀ ਤੇ ਉਹ ਉੱਥੇ ਕਬਜ਼ਾ ਕਰਨ ਆ ਗਏ ਲੋਕੀ। ਉਹ ਅਣ- ਅਣਪਛਾਣੇ ਹੈਗੇ ਸੀ, ਕੁਛ ਦਾ ਨਾਮ ਹੈਗਾ, ਤੇ ਅਸੀਂ ਚੌਂਕੀ 'ਚ ਵੀ ਦਰਖਾਸਤ ਦਿੱਤੀ ਪੰਦਰਾਂ ਤਰੀਕ ਨੂੰ ਤੇ ਕੋਈ ਸਾਡੀ ਕੋਈ ਸੁਣਵਾਈ ਨਹੀਂ ਹੋਈ ਕਿਸੇ ਤਰ੍ਹਾਂ ਦੀ। ਡੀਐਸਪੀ ਨੂੰ ਸਾਰਾ ਇੱਕ ਸੌ ਬਾਰਾਂ ਨੰਬਰ ਤੇ ਵੀ ਫੋਨ ਕੀਤਾ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ ਸਾਡੀ। ਤੇ ਅੱਜ ਸਾਡੇ ਇਹ ਹਾਲਾਤ ਹੈਗੇ ਨੇ, ਸਾਨੂੰ ਮਾਰ ਕੇ ਕਾਪੇ ਨਾਲ ਵੱਢ ਦਿੱਤਾ ਜੀ ਉਹਨਾਂ ਨੇ। ਮੇਰੇ- ਮੇਰੇ ਰਿਸ਼ਤੇ ਉਹ ਹੈਗੇ ਨੇ, ਇੱਕ ਤਾਂ ਘਰ ਵਾਲੀ ਹੈਗੀ ਹੈ ਜੀ ਤੇ ਇੱਕ ਹੈਗੀ ਆਪਣੇ ਭਰਾ ਦੀ ਕੁੜੀ ਹੈਗੀ ਤੇ ਇੱਕ ਹੈਗਾ ਸੀ ਬਾਹਰ ਦਾ ਦੋਸਤ ਆਇਆ ਜੀ। ਹਾਂ, ਉਹਨਾਂ ਨੂੰ ਜ਼ਿਆਦਾ ਸੱਟਾਂ ਲੱਗੀਆਂ ਨੇ। ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਲੜਾਈ ਜੋ ਹੋ ਗਈ ਸੀ, ਇਹ ਰੌਲਾ ਚੱਲ ਰਿਹਾ ਹੈ, ਮਹੀਨਾ ਕੁ ਹੋ ਗਿਆ ਪਹਿਲਾਂ ਦਾ। ਇਹ ਕੋਈ ਨਿਬੜਦੀ ਨਹੀਂ ਪਈ, ਕੋਈ ਥਾਣੇ ਵਾਲੇ ਗੱਲ ਨਹੀਂ ਸੁਣਦੇ ਪਏ। ਇਹ ਜ਼ਮੀਨ ਦਾ ਰੌਲਾ ਹੈ। ਅੱਜ ਬਸ ਇਹਨਾਂ ਭਾਜੀ ਮੇਰਾ ਮੈਨੂੰ ਵੀ ਬੁਲਾਇਆ ਸੀ, ਮੈਂ ਪੰਚਾਇਤੀ ਤੌਰ ਤੇ ਗਿਆ ਤੇ ਇਹਨਾਂ ਨਾਲ ਗੱਲਬਾਤ ਕੀਤੀ, ਜੋ ਮਤਲਬ ਕਿ ਰੌਲਾ ਹੈਗਾ ਆਪਾਂ ਕੋਈ ਨਹੀਂ ਬੈਠ ਕੇ ਸਾਰਾ ਨਿਬੇੜ ਲੈਂਦੇ ਹਾਂ ਤੇ ਜੋ ਜ਼ਮੀਨ ਹੈਗੀ ਆ ਉਹਦਾ ਆਪਾਂ ਮੁੱਲ ਪਾ ਕੇ ਸਾਰੀ ਸੈਟਿੰਗ ਕਰ ਦਿੰਦੇ ਹਾਂ। ਪਰ ਉਹਨਾਂ ਨੇ ਅਚਾਨਕ ਹੀ ਉਹਨਾਂ ਬੰਦੇ ਬਹੁਤ ਜ਼ਿਆਦਾ ਮੰਗਵਾ ਲਏ ਤੇ ਵੱਟ ਪਾਣੀ ਸ਼ੁਰੂ ਕਰਤੀ ਤੇ ਬਹੁਤ ਜ਼ਿਆਦਾ ਸੱਟਾਂ ਲੱਗ ਗਈਆਂ ਨੇ ਆਪਣੇ ਨਾਲ ਦੇ ਦੀਦੀ ਵਰਾਂ ਨੂੰ ਵੀ ਤੇ ਮੇਰੇ ਸਿਰ 'ਚ ਮਾਰਿਆ ਨੇ ਕਾਪਾ।